ਅੱਜ Gril Hut ਭੋਗਪੁਰ ਵਿਖੇ G S T department ਵੱਲੋਂ ਦੁਕਾਨਦਾਰਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੌਰਾਨ ਅਨੁਰਾਗ ਭਾਰਤੀ, Assistant Commissioner States Tax Jalandhar one ਵੱਲੋਂ ਦੁਕਾਨਦਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਗਿਆ ਕਿ ਹਰ ਇੱਕ ਦੁਕਾਨਦਾਰ ਆਪਣਾ G S T number apply ਕਰੇ ਅਤੇ ਬਣਦਾ ਟੈਕਸ ਸਰਕਾਰ ਨੂੰ ਅਦਾ ਕਰੇ। ਮੌਕੇ ਤੇ ਪਹੁੰਚੀ Jiwan Lehar ਟੀਮ ਦੇ ਪੱਤਰਕਾਰ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਕਿ ਸਰਕਾਰਾਂ ਨੂੰ ਬਣਦਾ ਟੈਕਸ ਅਦਾ ਕਰਨ ਤੇ ਦੁਕਾਨਦਾਰਾਂ ਨੂੰ ਫਿਊਚਰ ਵਿੱਚ ਜਾਂ ਬੁਢਾਪੇ ਵਿੱਚ ਕੀ ਲਾਭ ਮਿਲੇਗਾ, ਜਿਸ ਦਾ G S T department ਵੱਲੋਂ ਕੋਈ ਵੀ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ ਗਿਆ। ਭੋਗਪੁਰ ਤੋਂ ਸੰਤੋਸ਼ ਕੁਮਾਰ ਅਤੇ ਹੈਪੀ ਜੁਲਕਾ ਦੀ ਵਿਸ਼ੇਸ਼ ਰਿਪੋਰਟ।
ਇਹ ਇਹ ਕਈ ਬਿਜ਼ਨੈਸਸ 'ਚ ਪ੍ਰੈਕਟਿਸਿਸ ਦੇਖੀ ਹੈ ਕਿ ਬੰਦਾ ਕਹਿੰਦਾ ਕਿ ਠੀਕ ਹੈ, ਫਿਰ ਅਸੀਂ ਇਹ ਤੋਂ ਨਹੀਂ ਕੰਮ ਕਰਾਉਣਾ, ਅਸੀਂ ਕਿਸੇ ਹੋਰ ਕੋਲ ਚੱਲ ਜਾਂਦੇ ਹਾਂ, ਕਿਉਂਕਿ ਹੁਣ ਅੱਜ ਕੱਲ੍ਹ ਤਾਂ ਕਸਟਮਰ ਵੀ ਜਾਗਰੂਕ ਹੈਗਾ।
ਇਸ਼ੂ ਆ ਰਿਹਾ ਮੈਮ, ਜਿਹੜੀ ਗੌਰਮੈਂਟ ਪੇਮੈਂਟ ਆ ਰਹੀ ਹੈ ਸਾਰੀ, ਜਾਂ ਮਿਡ ਡੇ ਮੀਲ ਦੀ ਹੋ ਗਈ ਜਾਂ ਇੱਦਾਂ ਦੀਆਂ ਹੋ ਗਈਆਂ, ਉਹ ਸਾਰੇ ਰਜਿਸਟਰ ਨੰਬਰ ਹੋਏਗਾ ਤभी
ਹਾਂਜੀ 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 ਬਿਲਕੁਲ,
ਤਾਂਹੀਓ
ਬਿਲਿੰਗ ਹੈ, ਤਾਂ
ਕਿਉਂਕਿ ਸਾਡੇ
ਮਿਲਦੀ, ਨਹੀਂ ਤਾਂ ਮਿਲਦੀ
ਉੱਦਾਂ ਹੁੰਦੀ ਨਹੀਂ
ਮਹਿਕਮੇ ਨੇ
G S T number ਤੋਂ
ਜੀ।
ਅਕਸਰ
ਬਗੈਰ ਦਿੰਦੇ ਨਹੀਂ, ਪੇਮੈਂਟ ਨਹੀਂ ਦਿੰਦੇ
ਨਹੀਂ ਆ ਰਹੀ ਹੈ
ਚਿੱਠੀਆਂ ਕੀਤੀਆਂ, ਅਸੀਂ
ਸਾਨੂੰ।
ਸਰ, ਪੇਮੈਂਟ ਨਹੀਂ ਆ ਰਹੀ ਜੀ ਮੈਮ।
ਚਿੱਠੀਆਂ ਕੀਤੀਆਂ ਹੋਈਆਂ ਨੇ ਇਸ਼ੂ ਕਿ ਜਦੋਂ ਤੱਕ ਬੰਦੇ ਕੋਲ ਨੰਬਰ ਨਹੀਂ ਹੈਗਾ ਤਾਂ ਤੁਸੀਂ ਉਹਨੂੰ ਕੰਟਰੈਕਟ ਨਾ ਦਿਓ।
ਜੀ।
ਸੋ ਇਸ ਕਰਕੇ ਜਿਹੜੀ ਤੁਹਾਡੀ ਸਪਲਾਈਜ਼ ਇੱਦਾਂ ਦੇ ਡਿਪਾਰਟਮੈਂਟਸ ਨੂੰ ਜਾ ਰਹੀ ਆ, ਆਬਵੀਅਸਲੀ ਉਹ ਵੀ ਤੁਹਾਡੇ ਤੋਂ ਨੰਬਰ ਮੰਗਣ।
ਮੈਂ
ਪਹਿਲਾਂ ਮੰਗਦੇ ਸੀ ਨੰਬਰ ਦੀ, ਬਾਅਦ 'ਚ ਬੰਦ ਕਰਾਤਾ ਸੀ, ਫਿਰ ਹੁਣ ਕੋਈ ਨਹੀਂ ਮੰਗਦਾ ਆਪਣੇ ਕੋਲੋਂ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਅੱਜ Gril Hut 'ਚ ਆਏ ਹੋ, ਮਤਲਬ ਕਿ G S T department ਹੈ ਨਾ, ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ G S T ਹੈ ਕੀ ਆ, ਤੇ ਫਿਲਹਾਲ ਪਹਿਲਾਂ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, G S T goods and services tax ਹੈ, ਇਕੱਲਾ ਵਸਤੂਆਂ 'ਤੇ ਨਹੀਂ ਲੱਗਦਾ, ਜਿਹੜੀਆਂ ਆਪਾਂ ਸਰਵਿਸਿਜ਼ ਵੀ ਲੈਂਦੇ ਹਾਂ ਉਹਨਾਂ 'ਤੇ ਵੀ ਟੈਕਸ ਲੱਗਦਾ, ਠੀਕ ਹੈ ਜੀ। ਤੋ ਇਹ ਅਸੀਂ ਅੱਜ ਜਿਹੜਾ ਇੱਥੇ ਭੋਗਪੁਰ ਦੇ ਏਰੀਏ 'ਚ ਇੰਨੇ ਡੀਲਰਸ ਦੇ ਨਾਲ ਅੱਜ ਮੀਟਿੰਗ ਕਰ ਰਹੇ ਹਾਂ, ਉਹਨਾਂ ਨੂੰ ਇਹੀ ਜਾਗਰੂਕਤਾ ਕਰ ਰਹੇ ਹਾਂ ਉਹਨਾਂ ਦੇ ਵਿੱਚ ਕਿ ਤੁਸੀਂ ਆਪਣੇ ਆਪਣੇ ਨੰਬਰਸ ਅਪਲਾਈ ਕਰੋ, ਸਪੈਸ਼ਲੀ ਜਿਹੜੇ ਸਰਵਿਸਿਜ਼ ਦਾ ਐਮਬਿਟ ਆ। ਮਹਿਕਮਾ ਮਹੀਨੇ ਲਈ ਇੱਕ ਡਰਾਈਵ, ਰਜਿਸਟ੍ਰੇਸ਼ਨ ਡਰਾਈਵ ਕਰ ਰਿਹਾ ਹੈਗਾ, ਦਸ ਫਰਵਰੀ ਤੱਕ ਚੱਲਣੀ ਹੈ ਇਹ ਡਰਾਈਵ, ਅਤੇ ਤੁਸੀਂ ਇਸ ਡਰਾਈਵ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਅਗਰ ਨੰਬਰ ਲੈਣੇ ਬਣਦੇ ਆ ਤਾਂ ਨੰਬਰ ਲੈ ਆਓ। ਹਾਂਜੀ,
ਇਹ ਇੱਕ ਆਮ ਲੋਕਾਂ 'ਚ ਗੱਲ ਆ, ਫਿਲਹਾਲ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ। ਜਦੋਂ ਆਪਾਂ ਕੋਈ ਵੀ ਕੰਮਕਾਰ ਸ਼ੁਰੂ ਕਰਦੇ ਹਾਂ ਜਾਂ ਲੋਨ ਲੈਂਦੇ ਹਾਂ ਜਾਂ ਕਰਜ਼ੇ ਵਗੈਰਾ ਲੈਂਦੇ ਹਾਂ ਜਾਂ ਕੁਛ ਪ੍ਰੋਪਰਟੀ ਵੇਚ ਕੇ ਆਪਾਂ ਆਪਣਾ ਕੰਮ ਸ਼ੁਰੂ ਕਰਦੇ ਹਾਂ, ਜਦੋਂ ਕੰਮ ਚੱਲ ਪੈਂਦਾ ਫਿਰ ਜਿਹੜੀ ਗੌਰਮੈਂਟ ਆ ਉਹ ਟੈਕਸ ਜਿਹੜਾ ਕਲੈਕਟ ਕਰਨ ਆ ਜਾਂਦੀ ਹੈ, ਟੈਕਸ ਵਾਲੇ ਛਾਪਾ ਮਾਰਦੇ ਆ। ਫਿਰ ਜਦੋਂ ਟੈਕਸ ਦਾ ਫਿਰ ਉਹ ਬੈਨੀਫਿਟ ਕੀ ਹੁੰਦਾ ਦੁਕਾਨਦਾਰ ਨੂੰ ਜੀ?
ਦੇਖੋ ਜੀ, ਛਾਪਾ ਉਦੋਂ ਵੱਜਦਾ ਹੈ, ਪਹਿਲੀ ਗੱਲ ਤਾਂ ਜਦੋਂ ਅਸੀਂ ਤੁਸੀਂ ਜਿਹੜੀਆਂ ਰਿਟਰਨਸ ਭਰਦੇ ਹੋ, ਸਾਨੂੰ ਉਹਨਾਂ ਦੇ ਰਿਟਰਨਸ ਵਿੱਚ ਕੋਈ ਡਿਸਕ੍ਰਿਪੈਂਸੀ ਦਿਖਦੀ ਹੈ। ਅਤੇ ਅਕਸਰ ਅਸ ਦੇਖੋ, ਸਾਡਾ ਪਹਿਲਾ ਪਹਿਲਾ ਮੋਟਿਵ ਇਹ ਨਹੀਂ ਹੁੰਦਾ ਕਿ ਅਸੀਂ ਇੰਸਪੈਕਸ਼ਨ ਕਰਕੇ ਇੱਦਾਂ ਦਾ ਮਤਲਬ ਬਾਜ਼ਾਰ ਵਿੱਚ ਇੱਦਾਂ ਦਾ ਮੈਸੇਜ ਦੇਣਾ, ਕਿਉਂਕਿ it's a social stigma inspection ਕਰਨਾ ਵੀ। ਤੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਰਿਟਰਨਸ ਵੀ ਭਰਦੇ ਹੋ, ਜਦੋਂ ਵੀ ਕਿਸੇ ਅਕਾਊਂਟੈਂਟ ਤੋਂ ਰਿਟਰਨਸ ਭਰਵਾਉਂਦੇ ਹੋ, ਸੀ ਏਸ ਤੋਂ ਭਰਵਾਉਂਦੇ ਹੋ, ਤਾਂ ਆਪ ਵੀ ਦੇਖਿਆ ਕਰੋ ਕਿ ਰਿਟਰਨਸ ਤੁਹਾਡੀਆਂ ਸਹੀ ਭਰੀਆਂ ਗਈਆਂ, ਤੁਹਾਡੀ ਟਰਨਓਵਰ ਠੀਕ ਰਿਫਲੈਕਟ ਕੀਤੀ ਹੈ ਉਹਨਾਂ ਨੇ ਕਿ ਨਹੀਂ। ਕਿਉਂਕਿ ਜੋ ਸਾਨੂੰ ਸਿਸਟਮ ਹੁਣ ਤੁਸੀਂ ਦੇਖਿਆ, ਜੋ ਪਹਿਲਾਂ ਡਿਪਾਰਟਮੈਂਟ ਹੁੰਦਾ ਸੀ ਉਦੋਂ ਮਤਲਬ ਫੀਲਡ ਵਿੱਚ ਪ੍ਰੈਜ਼ੈਂਸ ਬਹੁਤ ਹੁੰਦੀ ਸੀ ਮਹਿਕਮੇ ਦੀ, ਜੋ ਕਿ ਵਪਾਰੀਆਂ ਨੂੰ ਪਸੰਦ ਨਹੀਂ ਆਈ ਸੀ।
ਇਸੇ ਲਈ ਅਸੀਂ ਹੁਣ G S T ਵਿੱਚ ਫੇਸਲੈਸ ਕਰ ਦਿੱਤਾ ਹੈ ਮਹਿਕਮਾ। ਤੁਹਾਡੇ ਕੋਲ ਘੱਟ ਆਉਂਦੇ ਆ, ਤੁਸੀਂ ਦੇਖਿਆ ਹੋਣਾ ਇੰਸਪੈਕਟਰਸ ਵੀ ਘੱਟ ਆ ਰਹੇ ਆ, ਤੁਹਾਡੇ ਕੋਲ ਈ ਟੀ ਓਜ਼ ਵੀ ਘੱਟ ਆ ਰਹੇ। ਉਹਦਾ ਪਰਪਸ ਇਸੇ ਲਈ ਇਹੀ ਹੈਗਾ ਕਿ ਅਸੀਂ ਤੁਹਾਨੂੰ ਇੱਦਾਂ ਨਾ ਲੱਗੇ ਕਿ ਮਹਿਕਮੇ ਵਾਲੇ ਜੀ ਸਾਡੇ ਸਰਾਣੇ ਆ ਕੇ ਖੜ੍ਹ ਗਏ, ਹੈ ਨਾ। ਤੋ ਇਸ ਕਰਕੇ ਉਹ ਹਰਾਸਮੈਂਟ ਨੂੰ ਘੱਟ ਕਰਦੇ ਹੋਏ ਅਸੀਂ ਇਹ ਏਮ ਕਰ ਰਹੇ ਹਾਂ ਕਿ ਤੁਸੀਂ ਮੈਕਸਿਮਮ ਰਜਿਸਟ੍ਰੇਸ਼ਨਸ ਕਰਾਓ, ਵੀ ਇੰਸਪੈਕਸ਼ਨ ਤਾਂ ਜੋ ਤੁਸੀਂ ਰਿਟਰਨ ਗਲਤ ਭਰੋਗੇ ਤਾਂ ਓਬਵੀਅਸਲੀ ਦੇਖੋ ਜੀ, ਅਗਰ ਟੈਕਸ ਸਾਨੂੰ ਲੱਗ ਰਿਹਾ ਕਿ ਤੁਸੀਂ ਕੋਈ ਹੇਰਾ ਫੇਰੀ ਕੀਤੀ ਹੈ ਤਾਂ ਫਿਰ ਤਾਂ ਇੰਸਪੈਕਸ਼ਨ ਕੀਤੀ ਜਾਏਗੀ।
ਮੈਡਮ, ਪਰ ਮੇਰਾ ਸਵਾਲ ਇਹ ਸੀ ਨਾ, ਜਿੱਦਾਂ ਜਦੋਂ ਆਪਾਂ ਕੰਮ ਸ਼ੁਰੂ ਕਰਦੇ ਹਾਂ, ਤੁਹਾਡੇ ਡਿਪਾਰਟਮੈਂਟ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਹੈਲਪ ਤਾਂ ਮਿਲਦੀ ਨਹੀਂ। ਅਸੀਂ ਆਪਣੀ ਮਿਹਨਤ ਤੇ ਬਲਬੂਤੇ ਤੇ ਆਪਣਾ ਬਿਜ਼ਨਸ ਖੜ੍ਹਾ ਕਰਦੇ ਹਾਂ, ਠੀਕ ਆ ਜੀ। ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਕਿਉਂ ਵੀ ਆਪਾਂ ਉਹਦੇ ਮਤਲਬ ਕਿ ਆਪਾਂ ਧੱਕੇ ਨਾਲ ਜਾਂ ਟੈਕਸ ਜਿਹੜੇ ਕਲੈਕਟ, ਇਹਦਾ ਕੋਈ ਪਤਾ ਤਾਂ ਲੱਗੇ ਬੈਨੀਫਿਟ ਕੀ ਆ?
ਦੇਖੋ, ਜੋ ਤੁਸੀਂ ਨੰਬਰ ਲੈ ਲੈਂਦੇ ਹੋ, ਹੈਲਪ ਤਾਂ ਸਾਨੂੰ ਤੁਹਾਡੀ ਹੋਣੀ ਚਾਹੀਦੀ ਕਿ ਤੁਸੀਂ ਸਾਨੂੰ ਟੈਕਸ ਦਿਓ, ਠੀਕ ਹੈ।
ਹਾਂਜੀ
ਤੁਸੀਂ ਸਾਨੂੰ ਟੈਕਸ ਦਿਓ ਤਾਂ ਮਹਿਕਮਾ ਨਹੀਂ ਆਏਗਾ ਤੁਹਾਡੇ ਕੋਲ।
ਮੈਡਮ, ਬੈਨੀਫਿਟ ਕੀ ਆ ਇਹ ਤਾਂ ਦੱਸੋ ਨਾ।
ਬੈਨੀਫਿਟ ਇਹ ਹੈ ਜੀ ਕਿ ਜਦੋਂ ਤੁਸੀਂ ਨੰਬਰ ਲੈ ਲੈਂਦੇ ਹੋ, ਤੁਹਾਨੂੰ ਜਿਹੜਾ ਤੁਸੀਂ ਟੈਕਸ ਦੇ ਕੇ ਆਉਂਦੇ ਹੋ, ਜਦੋਂ ਮਾਲ ਖਰੀਦਦੇ ਹੋ, ਤੁਸੀਂ ਉਹਦਾ benefit as input tax credit ਲੈ ਸਕਦੇ ਹੋ ਜਦੋਂ ਰਿਟਰਨਸ ਫਾਈਲ ਕਰਦੇ ਹੋ, ਜੋ ਕਿ ਇੱਕ ਨਾਰਮਲ ਅਨਰਜਿਸਟਰਡ ਬੰਦੇ ਨੂੰ ਨਹੀਂ ਮਿਲਦਾ, ਠੀਕ ਹੈ ਜੀ।
ਪਰ ਜੋ ਵੀ ਸਮਾਨ ਆਪਾਂ ਲੈਂਦੇ ਹਾਂ, ਉਹ ਆਲਰੇਡੀ ਟੈਕਸ ਉੱਤੇ ਗੌਰਮੈਂਟ ਉਹਦਾ ਲੈ ਲੈਂਦੀ ਹੈ।
ਲੈਂਦੀ ਹੈ ਨਾ ਟੈਕਸ, ਤਾਂ ਤੁਸੀਂ ਉਸ ਟੈਕਸ ਦਾ ਜਦੋਂ ਤੁਸੀਂ ਮਾਲ ਵੇਚੋਗੇ, ਤੁਸੀਂ ਗਾਹਕ ਤੋਂ ਲੈਂਦੇ ਹੋ ਨਾ ਉਹਦਾ ਟੈਕਸ, ਤੁਸੀਂ ਉਹਦਾ ਬੈਨੀਫਿਟ ਲੈ ਸਕਦੇ ਹੋ।
ਹਾਂਜੀ ਹਾਂਜੀ
ਮੇਰੇ ਕਹਿਣ ਦਾ ਮਤਲਬ ਇਹ ਹੈ, ਨੰਬਰ ਲੈਣ ਦਾ ਇਹ ਫਾਇਦਾ ਹੈ। ਅਦਰਵਾਈਜ਼ ਉਹ ਸਾਨੂੰ ਜਦੋਂ ਤੁਸੀਂ ਤੁਹਾਡੇ ਕੋਲ ਨੰਬਰ ਹੀ ਨਹੀਂ ਆਉਂਦਾ, ਉਹ ਸਾਡੇ ਪਹੁੰਚ ਵਿੱਚ ਹੀ ਨਹੀਂ ਆਉਂਦਾ, ਉਹ ਸਾਨੂੰ ਪਤਾ ਹੀ ਨਹੀਂ ਲੱਗਦਾ ਉਹ ਟੈਕਸ ਕਿੱਥੇ ਗਿਆ।
ਮੈਨੂੰ ਬੈਨੀਫਿਟ ਕਿੱਦਾਂ ਲੈ ਸਕਦੇ ਆਪਾਂ?
ਉਹਨੂੰ ਜੀ ਇਨਪੁਟ ਟੈਕਸ ਕ੍ਰੈਡਿਟ ਦਾ ਸਿਸਟਮ ਕਹਿੰਦੇ ਆ, ਠੀਕ ਹੈ ਜੀ। ਜਦੋਂ ਤੁਸੀਂ ਰਿਟਰਨ ਭਰਦੇ ਹੋ, ਫੋਰ ਐਗਜ਼ਾਮਪਲ ਅਗਰ ਤੁਸੀਂ ਮਾਲ ਵੇਚਿਆ ਵੈਲਿਊ ਐਡੀਸ਼ਨ ਕਰਕੇ, ਕੋਈ ਮਾਲ ਤੁਸੀਂ ਸੱਠ ਰੁਪਏ ਦਾ ਲਿਆ, ਠੀਕ ਹੈ, ਉਹ 'ਤੇ ਵੀਹ ਰੁਪਏ ਟੈਕਸ ਦਿੱਤਾ, ਠੀਕ ਹੈ, ਅੱਸੀ ਰੁਪਏ ਦਾ ਪਿਆ, ਜਦੋਂ ਤੁਸੀਂ ਉਹਨੂੰ ਵੇਚੋਗੇ ਤੇ ਸੌ ਰੁਪਏ ਦਾ ਵੇਚੋਗੇ ਨਾ, ਤੇ ਜਿਹੜਾ ਤੁਸੀਂ ਟੈਕਸ ਪਹਿਲਾਂ ਪੇ ਕੀਤਾ, ਵੈਲਿਊ ਐਡੀਸ਼ਨ ਜਿਹੜੀ ਹੋਈ ਹੈ, ਫੋਰ ਐਗਜ਼ਾਮਪਲ ਜੋ ਵੀ ਵੈਲਿਊ ਐਡੀਸ਼ਨ ਹੋਈ ਹੈ, ਉਹਦੇ ਵਿੱਚੋਂ ਜਿੰਨਾ ਵੀ ਤੁਹਾਡਾ ਇਨਪੁਟ ਟੈਕਸ ਕ੍ਰੈਡਿਟ ਬਣਿਆ ਹੈਗਾ, ਉਹਦਾ ਤੁਸੀਂ ਬੈਨੀਫਿਟ ਲੈ ਸਕਦੇ ਹੋ ਵੀਹ ਰੁਪਏ ਦਾ, ਠੀਕ ਹੈ ਨਾ।
ਅੱਛਾ ਜੀ,
ਹਾਂਜੀ, ਉਹ ਤੁਸੀਂ ਮਤਲਬ ਆਪਣੀ ਉਹ ਸਾਰਾ ਕੈਸ਼ ਨਹੀਂ ਪੇ ਕਰਨਾ ਹੁੰਦਾ, ਠੀਕ ਹੈ। ਉਹ ਤੁਸੀਂ ਜਿੰਨਾ ਟੈਕਸ ਦੇ ਕੇ ਆਏ ਹੋ, ਉਹ ਆਪਣੀ ਆਊਟਪੁੱਟ ਲਾਇਬਿਲਿਟੀ 'ਚ ਜਿੰਨਾ ਤੁਹਾਡਾ ਟੈਕਸ ਬਣਦਾ ਉਹਦੇ 'ਚ ਐਡਜਸਟ ਕਰ ਸਕਦੇ ਹੋ।
ਉਹ ਐਡਜਸਟ ਠੀਕ ਹੈ।
ਹਾਂਜੀ ਹਾਂਜੀ।
ਛੋਟੇ ਦੁਕਾਨਦਾਰਾਂ ਨਾਲ ਲਈ ਵੀ ਕੋਈ ਫਾਇਦਾ ਹੈ ਇਹਦੇ ਵਿੱਚ?
ਛੋਟੇ ਦੁਕਾਨਦਾਰਾਂ ਲਈ ਜੀ ਇੱਕ ਸਰਕਾਰ ਦੀ ਸਪੈਸ਼ਲ ਸਕੀਮ ਹੈ ਕੰਪੋਜੀਸ਼ਨ ਨੰਬਰ ਦੀ, ਤਾਂ ਛੋਟੇ ਡੀਲਰਸ ਕੰਪੋਜੀਸ਼ਨ ਨੰਬਰ ਲੈ ਸਕਦੇ ਆ, ਠੀਕ ਹੈ। ਉਹ ਅਸੀਂ ਇਹਨਾਂ ਨੂੰ ਉਹਦੇ ਬਾਰੇ ਵੀ ਦੱਸਿਆ।